आ नहीं सकता। आ जाओ, आ जाओ, आ जाओ, आ जाओ।
ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ ਕੀ ਕੁਝ ਗੱਲਬਾਤ ਕਰਦੇ ਆ, ਸੁਣ ਲੈਂਦੇ ਆ। ਚੰਨੀ ਸਾਹਿਬ, ਅੱਜ ਵਿਜੀਲੈਂਸ ਵੱਲੋਂ ਬੁਲਾਇਆ ਗਿਆ, ਕੀ ਕੁਝ ਗੱਲਬਾਤ ਹੋਈ ਹੈ?
ਸ਼ਾਂਤ ਹੋ ਜਾਓ ਪਲੀਜ਼, ਪਲੀਜ਼ ਸ਼ਾਂਤ। ਅੱਜ ਚੰਨੀ ਜੀ ਦੱਸੋ, ਅੱਜ ਤੁਹਾਨੂੰ ਬੁਲਾਇਆ ਸੀ ਵਿਜੀਲੈਂਸ ਦਫ਼ਤਰ।
ਇਹ ਇੱਕ ਮਿੰਟ, ਥੋੜੇ ਜਿਹਾ ਸਾਰੇ ਜਣੇ ਚੁੱਪ ਕਰੋਗੇ, ਮੈਂ ਬੋਲਦਾ। ਤਾਂ ਇਹ ਜਿਹੜੀ ਮੌਜੂਦਾ ਭਗਵੰਤ ਮਾਨ ਦੀ ਸਰਕਾਰ ਹੈ, ਇਹ ਮੁਗਲਾਂ ਦੀ ਸਰਕਾਰ ਨਾਲੋਂ ਵੀ ਬਦਤਰ ਹੋ ਕੇ ਪੇਸ਼ ਆ ਰਹੀ ਹੈ ਔਰ ਹਰ ਤਰ੍ਹਾਂ ਦਾ ਤਰੀਕੇ ਦੇ ਨਾਲ ਜਲੀਲ ਕਰਨ ਦੀ, ਬਦਨਾਮ ਕਰਨ ਦੀ ਔਰ ਬੇਇੱਜ਼ਤੀ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਔਰ ਕਰ ਵੀ ਰਹੇ ਹੈ। ਔਰ ਇਹ ਕੋਈ ਤਰੀਕਾ ਨਹੀਂ ਡੈਮੋਕ੍ਰੇਸੀ ਦੇ ਵਿੱਚ, ਲੋਕਤੰਤਰ ਦੇ ਵਿੱਚ, ਕਿ ਬਿਨਾਂ ਕਿਸੇ ਗੱਲ ਤੋਂ ਨਜਾਇਜ਼ ਧੱਕੇ ਨਾਲ ਕੇਸ ਬਣਾਉਣ ਦੀ ਕੋਸ਼ਿਸ਼ ਕਰਦੇ ਹੈ, ਪਾਣੀ ਵਿੱਚ ਲਾਠੀਆਂ ਮਾਰਦੇ ਹੈ। ਮੈਂ ਜੋ ਸਵੇਰੇ ਪ੍ਰੈਸ ਕਾਨਫਰੰਸ ਕੀਤੀ ਹੈ, ਮੈਂ ਅੱਜ ਹੁਣ ਵੀ ਉਸੇ ਤੇ ਖੜਾ ਹਾਂ। ਜੋ ਇਹਨਾਂ ਨੇ ਕਰਨਾ ਮੇਰੇ ਨਾਲ ਕਰ ਲਵੇ। ਮੇਰੇ ਪਾਸ ਜੋ ਹੈ ਉਹ ਮੈਂ ਤੁਹਾਨੂੰ ਦੱਸ ਚੁੱਕਿਆ। ਇਸ ਤੋਂ ਇਲਾਵਾ ਜੇ ਕੋਈ ਹੋਵੇ ਤਾਂ ਮੈਂ ਜਿੱਥੇ ਕਹੇ ਸਰਕਾਰ ਦੇ ਨਾਂ ਕਰਨ ਨੂੰ ਤਿਆਰ ਹਾਂ, ਲੇਕਿਨ ਮੈਨੂੰ ਖੜਾ ਕਰੇ ਜਾ ਕੇ ਕਿ ਆਹ ਢਾਈ ਸੌ ਕਿੱਲੇ ਤੇਰੇ ਆ ਜਿਹੜੇ ਵੋਟਾਂ ਤੇ ਪਹਿਲਾਂ ਕਹਿੰਦੇ ਸੀ, ਜਿਹੜੇ ਕਹਿੰਦੇ ਸੀ ਕਿ ਜੀ ਇਹਦੇ ਮੁੰਡਿਆਂ ਕੋਲ ਸਾਢੇ ਚਾਰ ਲੱਖ ਕਰੋੜ ਦੀਆਂ ਗੱਡੀਆਂ ਹੈ, ਉਹ ਮੈਨੂੰ ਹੁਣ ਗੱਡੀਆਂ ਦੱਸਣ ਕਿੱਥੇ ਹੈ। ਜਿਹੜੇ ਕਹਿੰਦੇ ਸੀ ਇਹਦੇ ਪਾਸ ਇੱਕ ਸੌ ਸੱਤਰ ਕਰੋੜ ਦੀ ਜਾਇਦਾਦ ਹੈ, ਦੱਸਣ ਹੁਣ ਕਿੱਥੇ ਹੈ। ਇਸ ਕਰਕੇ ਮੈਂ ਹਮੇਸ਼ਾ ਇਮਾਨਦਾਰੀ ਦੇ ਨਾਲ ਕੰਮ ਕੀਤਾ ਔਰ ਲੋਕਾਂ ਦੇ ਉਸੇ ਤਰੀਕੇ ਦੇ ਨਾਲ ਕੰਮ ਕਰਦਾ ਰਹਾਂਗਾ। ਪਰਮਾਤਮਾ ਜ਼ਿੰਦਗੀ ਬਖਸ਼ੇ, ਮੈਨੂੰ ਮਾਰ ਨਹੀਂ ਸਕਦੇ, ਕੋਸ਼ਿਸ਼ ਜ਼ਰੂਰ ਕਰਨਗੇ। ਮੈਂ ਕਹਿਤਾ ਹੈ ਕਿ ਕੇਸਾਂ ਕੂਸਾਂ ਨਾਲ ਨਹੀਂ ਕੁਝ ਬਣਨਾ, ਜੇ ਕਰਨਾ ਹੈ, ਜੇ ਤੁਹਾਤੇ ਹੋ ਸਕਦਾ ਹੈ ਤਾਂ ਫਿਰ ਮੂਸੇ ਵਾਲਾ ਕੰਮ ਕਰਕੇ ਦੇਖ ਲਓ, ਹੋਰ ਤੁਹਾਤੇ ਕੁਝ ਨਹੀਂ ਹੋਣਾ ਮੇਰਾ। ਬਹੁਤ ਧੰਨਵਾਦ।
ਸਰ, ਅੱਜ ਜਿਹੜੀ ਪੁੱਛਗਿੱਛ ਹੋਈ, ਸੱਤ ਘੰਟੇ ਪੁੱਛਗਿੱਛ ਹੋਈ ਚੰਨੀ ਸਾਹਿਬ, ਸੱਤ ਘੰਟੇ ਪੁੱਛਗਿੱਛ ਹੋਈ, ਕੀ ਦੇਖਿਆ ਆਇਆ?
ਜਲਦੀ
मैं फ्रेम में खड़ी है बीच में यार, यहाँ पे आ नहीं सकता। आ जाओ, आ जाओ, आ जाओ, आ जाओ।
ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ ਕੀ ਕੁਝ ਗੱਲਬਾਤ ਕਰਦੇ ਆ, ਸੁਣ ਲੈਂਦੇ ਆ। ਚੰਨੀ ਸਾਹਿਬ, ਅੱਜ ਵਿਜੀਲੈਂਸ ਵੱਲੋਂ ਬੁਲਾਇਆ ਗਿਆ, ਕੀ ਕੁਝ ਗੱਲਬਾਤ ਹੋਈ ਹੈ?
ਸ਼ਾਂਤ ਹੋ ਜਾਓ ਪਲੀਜ਼, ਪਲੀਜ਼ ਸ਼ਾਂਤ। ਅੱਜ ਚੰਨੀ ਜੀ, ਦੱਸੋ, ਅੱਜ ਤੋਂ ਤੁਹਾਨੂੰ ਬੁਲਾਇਆ ਸੀ ਵਿਜੀਲੈਂਸ ਦਫ਼ਤਰ।
ਇਹ ਇੱਕ ਮਿੰਟ, ਥੋੜੇ ਜਿਹਾ ਸਾਰੇ ਜਣੇ ਚੁੱਪ ਕਰੋਗੇ, ਮੈਂ ਬੋਲਦਾ। ਤਾਂ ਇਹ ਜਿਹੜੀ ਮੌਜੂਦਾ ਭਗਵੰਤ ਮਾਨ ਦੀ ਸਰਕਾਰ ਹੈ, ਇਹ ਮੁਗਲਾਂ ਦੀ ਸਰਕਾਰ ਨਾਲੋਂ ਵੀ ਬਦਤਰ ਹੋ ਕੇ ਪੇਸ਼ ਆ ਰਹੀ ਹੈ ਔਰ ਹਰ ਤਰ੍ਹਾਂ ਦਾ ਤਰੀਕੇ ਦੇ ਨਾਲ ਜਲੀਲ ਕਰਨ ਦੀ, ਬਦਨਾਮ ਕਰਨ ਦੀ ਔਰ ਬੇਇੱਜ਼ਤੀ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਔਰ ਕਰ ਵੀ ਰਹੇ ਹੈ। ਔਰ ਇਹ ਕੋਈ ਤਰੀਕਾ ਨਹੀਂ ਡੈਮੋਕ੍ਰੇਸੀ ਦੇ ਵਿੱਚ, ਲੋਕਤੰਤਰ ਦੇ ਵਿੱਚ, ਕਿ ਬਿਨਾਂ ਕਿਸੇ ਗੱਲ ਤੋਂ ਨਜਾਇਜ਼ ਧੱਕੇ ਨਾਲ ਕੇਸ ਬਣਾਉਣ ਦੀ ਕੋਸ਼ਿਸ਼ ਕਰਦੇ ਹੈ, ਪਾਣੀ ਵਿੱਚ ਲਾਠੀਆਂ ਮਾਰਦੇ ਹੈ। ਮੈਂ ਜੋ ਸਵੇਰੇ ਪ੍ਰੈਸ ਕਾਨਫਰੰਸ ਕੀਤੀ ਹੈ, ਮੈਂ ਅੱਜ ਹੁਣ ਵੀ ਉਸੇ ਤੇ ਖੜਾ ਹਾਂ। ਜੋ ਇਹਨਾਂ ਨੇ ਕਰਨਾ ਮੇਰੇ ਨਾਲ ਕਰ ਲਵੇ। ਮੇਰੇ ਪਾਸ ਜੋ ਹੈ ਉਹ ਮੈਂ ਤੁਹਾਨੂੰ ਦੱਸ ਚੁੱਕਿਆ। ਇਸ ਤੋਂ ਇਲਾਵਾ ਜੇ ਕੋਈ ਹੋਵੇ ਤਾਂ ਮੈਂ ਜਿੱਥੇ ਕਹੇ ਸਰਕਾਰ ਦੇ ਨਾਂ ਕਰਨ ਨੂੰ ਤਿਆਰ ਹਾਂ, ਲੇਕਿਨ ਮੈਨੂੰ ਖੜਾ ਕਰੇ ਜਾ ਕੇ ਕਿ ਆਹ ਢਾਈ ਸੌ ਕਿੱਲੇ ਤੇਰੇ ਆ ਜਿਹੜੇ ਵੋਟਾਂ ਤੇ ਪਹਿਲਾਂ ਕਹਿੰਦੇ ਸੀ, ਜਿਹੜੇ ਕਹਿੰਦੇ ਸੀ ਕਿ ਜੀ ਇਹਦੇ ਮੁੰਡਿਆਂ ਕੋਲ ਸਾਢੇ ਚਾਰ ਲੱਖ ਕਰੋੜ ਦੀਆਂ ਗੱਡੀਆਂ ਐ, ਉਹ ਮੈਨੂੰ ਹੁਣ ਗੱਡੀਆਂ ਦੱਸਣ ਕਿੱਥੇ ਐ। ਜਿਹੜੇ ਕਹਿੰਦੇ ਸੀ ਇਹਦੇ ਪਾਸ ਇੱਕ ਸੌ ਸੱਤਰ ਕਰੋੜ ਦੀ ਜਾਇਦਾਦ ਹੈ, ਦੱਸਣ ਹੁਣ ਕਿੱਥੇ ਹੈ। ਇਸ ਕਰਕੇ ਮੈਂ ਹਮੇਸ਼ਾ ਇਮਾਨਦਾਰੀ ਦੇ ਨਾਲ ਕੰਮ ਕੀਤਾ ਔਰ ਲੋਕਾਂ ਦੇ ਉਸੇ ਤਰੀਕੇ ਦੇ ਨਾਲ ਕੰਮ ਕਰਦਾ ਰਹਾਂਗਾ। ਪਰਮਾਤਮਾ ਜ਼ਿੰਦਗੀ ਬਖਸ਼ੇ, ਮੈਨੂੰ ਮਾਰ ਨਹੀਂ ਸਕਦੇ, ਕੋਸ਼ਿਸ਼ ਜ਼ਰੂਰ ਕਰਨਗੇ। ਮੈਂ ਕਹਿਤਾ ਹੈ ਕਿ ਕੇਸਾਂ ਕੂਸਾਂ ਨਾਲ ਨਹੀਂ ਕੁਝ ਬਣਨਾ, ਜੇ ਕਰਨਾ ਹੈ, ਜੇ ਤੁਹਾਤੇ ਹੋ ਸਕਦਾ ਹੈ ਤਾਂ ਫਿਰ ਮੂਸੇ ਵਾਲਾ ਕੰਮ ਕਰਕੇ ਦੇਖ ਲਓ, ਹੋਰ ਤੁਹਾਤੇ ਕੁਝ ਨਹੀਂ ਹੋਣਾ ਮੇਰਾ। ਬਹੁਤ ਧੰਨਵਾਦ।
ਸਰ, ਅੱਜ ਜਿਹੜੀ ਪੁੱਛਗਿੱਛ ਹੋਈ, ਸੱਤ ਘੰਟੇ ਪੁੱਛਗਿੱਛ ਹੋਈ ਚੰਨੀ ਸਾਹਿਬ, ਸੱਤ ਘੰਟੇ ਪੁੱਛਗਿੱਛ ਹੋਈ, ਕੀ ਕੁਝ ਆਇਆ?
ਜਲਦੀ ਦੇਖ ਸਕਦੇ ਹੋ।